ਹਾਂਜੀ ਬਾਈ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਕਰੋ ਨੋਟ ਅੱਜ ਹੋਣ ਵਾਲੇ ਕਬੱਡੀ ਟੂਰਨਾਮੈਂਟ, ਮਿਤੀ 1 ਸਤੰਬਰ 2024, ਦਿਨ ਐਤਵਾਰ ਨੂੰ ਕਿੱਥੇ ਕਿੱਥੇ ਕਬੱਡੀ ਦੇ ਟੂਰਨਾਮੈਂਟ ਹੋਣਗੇ। ਅੱਜ ਦਾ ਪਹਿਲਾ ਕਬੱਡੀ ਟੂਰਨਾਮੈਂਟ ਹੋਵੇਗਾ ਪਿੰਡ ਕੈਰੇ, ਜ਼ਿਲ੍ਹਾ ਬਰਨਾਲਾ ਵਿਖੇ ਹੋਵੇਗਾ। ਇੱਥੇ ਕਬੱਡੀ 72 ਕਿਲੋ ਦੇ ਮੈਚ ਕਰਵਾਏ ਜਾਣਗੇ। ਦੋ ਖਿਡਾਰੀ ਬਾਹਰੋਂ ਖੇਡ ਸਕਦੇ ਆ। ਪਹਿਲਾ ਇਨਾਮ 21,000, ਦੂਜਾ ਇਨਾਮ 15,000 ਰੁਪਇਆ ਹੋਵੇਗਾ। ਬੈਸਟਾਂ ਨੂੰ 21-2100 ਰੁਪਇਆ ਦਿੱਤਾ ਜਾਵੇਗਾ। ਅਤੇ ਇੱਥੇ ਕਬੱਡੀ 52 ਕਿਲੋ ਦੇ ਮੈਚ ਕਰਵਾਏ ਜਾਣਗੇ। 52 ਕਿਲੋ ਵਿੱਚ ਇੱਕ ਖਿਡਾਰੀ ਬਾਹਰੋਂ ਖੇਡ ਸਕਦਾ ਏ। ਪਹਿਲਾ ਇਨਾਮ 5100 ਰੁਪਿਆ, ਦੂਜਾ 3100 ਰੁਪਿਆ ਹੋਵੇਗਾ। ਬੈਸਟਾਂ ਨੂੰ 11-1100 ਰੁਪਇਆ ਦਿੱਤਾ ਜਾਵੇਗਾ। ਦੂਸਰਾ ਕਬੱਡੀ ਟੂਰਨਾਮੈਂਟ ਹੋਵੇਗਾ ਪਿੰਡ ਕਾਰੀ ਸਾਰੀ। ਇੱਥੇ ਅੱਜ ਅੱਠ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 71,000 ਰੁਪਿਆ ਹੋਵੇਗਾ, ਦੂਜਾ ਇਨਾਮ 51,000 ਰੁਪਿਆ ਹੋਵੇਗਾ। ਬੈਸਟਾਂ ਨੂੰ 21-21,000 ਰੁਪਿਆ ਦਿੱਤਾ ਜਾਵੇਗਾ। ਕਰੋ ਅੱਜ ਦਾ ਤੀਜਾ ਕਬੱਡੀ ਟੂਰਨਾਮੈਂਟ ਨੋਟ। ਪਿੰਡ ਹੋਵੇਗਾ ਬਲੋਚਾਂ, ਜ਼ਿਲ੍ਹਾ ਫਰੀਦਕੋਟ। ਇੱਥੇ ਵੀ ਕਬੱਡੀ ਓਪਨ ਦੀ ਅੱਠ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ 51,000 ਰੁਪਿਆ, ਦੂਜਾ ਇਨਾਮ 41,000 ਰੁਪਿਆ ਹੋਵੇਗਾ। ਬੈਸਟਾਂ ਨੂੰ 11-11,000 ਰੁਪਏ ਦਿੱਤਾ ਜਾਵੇਗਾ। ਕਰੋ ਨੋਟ ਅੱਜ ਦਾ ਚੌਥਾ ਕਬੱਡੀ ਟੂਰਨਾਮੈਂਟ। ਪਿੰਡ ਹੋਵੇਗਾ ਕੋਟ ਗੰਗੂ ਰਾਏ। ਇੱਥੇ ਵੀ ਕਬੱਡੀ ਓਪਨ ਦੇ ਮੈਚ ਕਰਵਾਏ ਜਾਣਗੇ। ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਆ। ਪਹਿਲਾ ਇਨਾਮ 81,000 ਰੁਪਿਆ, ਦੂਜਾ ਇਨਾਮ 61,000 ਰੁਪਿਆ ਹੋਵੇਗਾ। ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਪੰਜਵਾਂ ਕਬੱਡੀ ਟੂਰਨਾਮੈਂਟ ਨੋਟ। ਪਿੰਡ ਹੋਵੇਗਾ ਲਾਲਬਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੋਵੇਗਾ। ਇੱਥੇ ਕਬੱਡੀ 25 ਕਿਲੋ ਤੇ 32 ਕਿਲੋ ਦੇ ਮੈਚ ਕਰਵਾਏ ਜਾਣਗੇ।